ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪੰਜਾਬ ਵਾਸੀਆਂ ਨੂੰ ਫੇਰ ਵਾ- ਦੁਬਾਰੇ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਨ ਨੂੰ ਬੜੀ ਖੁਸ਼ੀ ਹੋਈ ਜਦੋਂ ਇਹ ਹੈ ਤਾਂ ਤਿੰਨ ਚਾਰ ਦਿਨ ਪੁਰਾਣੀ ਗੱਲ ਆ, ਪਰ ਜਦੋਂ ਅਸੀਂ ਚੰਗੀ ਤਰ੍ਹਾਂ ਉਹਦੀ ਪੌ- ਅਹ ਛਾਣਬੀਣ ਕੀਤੀ ਕਿ ਦੋ ਮਰਦ ਸੂਰਮੇ, ਬਾਨਵੇਂ ਭੇਡਾਂ ਦੇ ਵਿੱਚੋਂ ਦੋ ਮਰਦ ਸੂਰਮੇ ਜਿਹੜੇ ਆ ਉਹ ਮੈਦਾਨ ਦੇ ਵਿੱਚ ਆ ਗਏ ਆ। ਪਹਿਲਾਂ ਦੇ ਕੰਵਰ ਵਿਜੇ ਪ੍ਰਤਾਪ ਸਿੰਘ, ਉਹਨੇ ਆਖਿਆ ਵੀ ਰਾਘਵ ਚੱਢਾ ਦੇ ਕਹਿਣ ਤੇ ਅੰਮ੍ਰਿਤਸਰ ਦੇ ਵਿੱਚ ਨਸ਼ਾ ਵਿਕਦਾ ਵਾ ਤੇ ਇਹ ਜਿਹੜੀ ਸਰਕਾਰ ਹੈ ਇਹਦੀ ਭਾਗੀਦਾਰੀ ਵਿੱਚ। ਉਹਨੇ ਆਪਣੀ ਗੱਲ ਕਹਿ ਤੀ, ਪਰ ਸਰਕਾਰ ਦੇ ਕੰਨ ਤੇ ਜੂੰ ਨਾ ਸਰਕੀ। ਹੁਣ ਇੱਕ ਦੂਸਰਾ ਹੋਰ ਅੰਮ੍ਰਿਤਸਰ ਦਾ ਹੀ ਐਮਐਲਏ ਆ, ਅੰਮ੍ਰਿਤਸਰ ਦਾ ਹੀ ਐਮਐਲਏ ਆ ਜਿਹੜਾ ਸੂਰਮਾ, ਇਹ ਗੱਲ ਕਹਿੰਦਾ ਵੀ ਸਾਡੀ ਸਰਕਾਰ ਹੈ ਜਿਹੜੀ ਨਿਕੰਮੀ ਸਰਕਾਰ ਆ, ਇਹ ਜਿਹੜੀ ਆ ਯਾਨੀ ਕਿ ਕਿਸੇ ਪਾਸਿਓਂ ਵੀ ਆਪਣੇ ਆ ਜਿਹੜੇ ਇਹਨੇ ਵਾਅਦੇ ਕੀਤੇ, ਕਿਸੇ ਪਾਸੇ ਵਾਅਦਿਆਂ ਤੇ ਪੂਰੀ ਨਹੀਂ ਉਤਰੀ, ਖਾਸ ਕਰਕੇ ਨਸ਼ੇ ਦੇ ਮੁੱਦੇ ਤੇ। ਨਸ਼ੇ ਦੇ ਮੁੱਦੇ ਦੇ ਉੱਤੇ ਉਹਨੇ ਕਿਹਾ ਵੀ ਮਾਸਾ ਵੀ ਇਹਨੇ ਕੁਛ ਵੀ ਨਹੀਂ ਕੀਤਾ, ਸਗੋਂ ਨਸ਼ਾ ਵਧਿਆ ਵਾ, ਉਹ ਇਹਨਾਂ ਦਾ ਐਮਐਲਏ ਕਹਿਣ ਡਿਆ ਵਾ। ਚਲੋ ਇੱਕ ਨੇ ਤੇ ਬਗਾਵਤ ਕੀਤੀ। ਉਧਰ ਮਨਜੀਤ ਸਿੰਘ ਮੰਨਾ ਜਿਹੜਾ ਉਹ ਕਹਿਣ ਡਿਆ ਵੀ ਜਦੋਂ ਦੀ ਸਰਕਾਰ ਆਈ ਆ, ਚਾਟੀਵਿੰਡ ਪਿੰਡ ਦੇ ਵਿੱਚ ਤੀਹ ਤੋਂ ਵੱਧ ਬੱਚੇ ਜਿਹੜੇ ਉਹ ਨਸ਼ੇ ਦੇ ਨਾਲ ਮਰ ਗਏ ਆ ਤੇ ਇਹਨਾਂ ਲਈ ਇੰਨੀ ਕੁ ਕਾਮਯਾਬੀ ਹੋਈ ਹੈ ਨਸ਼ਾ ਲਿਆਉਣ ਦੇ ਵਿੱਚ। ਇਹ ਜਿਹੜੀ ਸਰਕਾਰ ਆ ਇਹਨੇ ਸਾਡਾ ਬੇੜਾ ਗਰਕ ਕਰਤਾ ਵਾ। ਤੇ ਦੂਸਰੇ ਪਾਸੇ ਤਰਨਤਾਰਨ ਦਾ ਐਮਐਲਏ ਕਸ਼ਮੀਰ ਸਿੰਘ ਸੋਹਲ ਨੂੰ ਧੱਕੇ ਮਾਰ ਕੇ ਗੱਡੀ ਦੇ ਵਿੱਚੋਂ ਲਾਹਿਆ ਲਾਹਿਆ ਵਾ ਇਹਨੂੰ, ਤੇ ਇਹਨੇ ਜਵਾਨ ਨੇ ਮਾਸਾ ਸ਼ਰਮ ਨਹੀਂ ਕੀਤੀ, ਐਡਾ ਬੇਸ਼ਰਮ ਬੰਦਾ ਇਹ। ਇਹਨੂੰ ਇਹਨੂੰ ਚਾਹੀਦਾ ਉਸ ਟਾਈਮ ਆਪਣੀ ਮਰਦਾਨਗੀ ਵਿਖਾਉਂਦਾ, ਕਹਿੰਦਾ ਮੈਂ ਮਾਝੇ ਦਾ ਮਝੈਲ ਆ, ਤੇ ਉਸੇ ਵੇਲੇ ਉਹਦੇ ਮੂੰਹ ਤੇ ਅਸਤੀਫਾ ਮਾਰਦਾ, ਥੋੜ੍ਹਾ ਜਿਹਾ ਦੱਸਦਾ ਵੀ ਅਸੀਂ ਮਝੈਲ ਹੁੰਦੇ ਆ, ਸਾਡੀ ਵੀ ਅਣਖ ਦੇ ਵਿੱਚ ਗੈਰਤ ਹੈਗੀ ਆ, ਅਣਖ ਗੈਰਤ ਸਾਡੇ ਵਿੱਚ ਵੀ ਹੈਗੀ ਆ। ਪਰ ਇਹਨੇ ਨਾ ਚਾਪਲੂਸ ਬਣਿਆ, ਇਹਨੇ ਇੱਕ ਬਿਆਨ ਵੀ ਨਹੀਂ ਦਿੱਤਾ ਵੀ ਮੇਰੇ ਨਾਲ ਮ- ਭਗਵੰਤ ਮਾਨ ਨੇ ਮਾੜੀ ਕੀਤੀ ਆ। ਐਡਾ ਚਾਪਲੂਸ, ਤੇਰੇ ਨਾਲ ਤਾਂ ਐਮ ਐਲ ਏ ਸਾਹਿਬ ਸੋਹਲ ਸਾਹਿਬ, ਤੇਰੇ ਨਾਲ ਤਾਂ ਕੁੱਤਾ ਚੰਗਾ, ਕੁੱਤੇ ਦੀ ਇੰਨੀ ਬੇਇੱਜ਼ਤੀ ਹੋ ਜੀ ਨਾ ਕੁੱਤਾ ਪਿੰਡ ਛੱਡ ਜਾਂਦਾ ਵਾ। ਤੂੰ ਕੁੱਤੇ ਤੋਂ ਵੀ ਭੈੜਾ ਜਿਹੜਾ ਇਹਨਾਂ ਦੇ ਫੇਰ ਪੈਰਾਂ ਦੇ ਵਿੱਚ ਤੁਰਿਆ ਫਿਰਦਾ ਵਾ। ਚਲੋ ਤੇਰੀ ਮਰਜ਼ੀ ਆ, ਫੇਰ ਵੀ ਸਹੀ ਇਹ ਜਿਹੇ ਮੈਦਾਨ ਦੇ ਵਿੱਚ ਮਿ- ਨਿੱਤਰਨ ਡਿਆ ਸੂਰਮੇ। ਮੈਂ ਥੋੜ੍ਹੇ ਦਿਨ ਪਹਿਲਾਂ ਜਰਮਨ ਦੇ ਵਿੱਚ ਜ- ਜਰਮਨ ਦਾ ਇੱਕ ਗੋਰਾ ਮੈਨੂੰ ਮਿਲਿਆ, ਉਹ ਮੈਨੂੰ ਦੱਸਣ ਡਿਆ ਸੀ, ਕਹਿੰਦਾ ਵੀ ਜਦੋਂ ਹਿੰਦੁਸਤਾਨ ਤਕਰੀਬਨ ਤਕਰੀਬਨ ਇੱਕ ਹਜ਼ਾਰ ਸਾਲ ਤੋਂ ਵੱਧ ਗੁਲਾਮ ਰਿਹਾ। ਜਦੋਂ ਹਿੰਦੁਸਤਾਨ ਗੁਲਾਮ ਹੋਇਆ, ਚਾਹੇ ਉਹ ਮੁਗਲ ਆਏ, ਚਾਹੇ ਉਹ ਲੋਧੀ ਆਏ, ਚਾਹੇ ਸਿਕੰਦਰ ਆਏ, ਉਹਨਾਂ ਦੀ ਹਿੰਦੁਸਤਾਨੀਆਂ ਨੇ ਹਿੰਦੁਸਤਾਨੀਆਂ ਦੇ ਜਿਹੜੇ ਜਿਨ੍ਹਾਂ ਨੂੰ ਖਾਸ ਕਰਕੇ ਹਿੰਦੂ ਕਹਿੰਦੇ ਹਾਂ, ਹਿੰਦੂ ਤਬਕਾ, ਇਹਨਾਂ ਨੇ ਇੰਨੀ ਕੁ ਜ਼ਿਆਦਾ ਗੁਲਾਮੀ ਕੀਤੀ, ਉਹ ਜਿੰਨਾ ਜ਼ਿਆਦਾ ਜ਼ੁਲਮ ਕਰਦੇ ਸੀ ਉਨਾ ਜ਼ਿਆਦਾ ਉਹਨਾਂ ਦਾ ਆਓ ਭਗਤ ਕਰਦੇ ਸੀ, ਉਹਨਾਂ ਨੂੰ ਮਾਈ ਬਾਪ ਕਹਿੰਦੇ ਸੀ। ਤੇ ਜੇ ਕੋਈ ਸੁਰ ਉੱਠਦੀ ਉਸ ਟਾਈਮ ਬਗਾਵਤ ਦੀ, ਤੇ ਉਸ ਟਾਈਮ ਇਹ ਕਹਿੰਦੇ ਸੀ, ਨਹੀਂ, ਇਹ ਸਾਡੇ ਬੰਦੇ ਮਰਵਾਊਗਾ, ਇਹਨੇ ਸਾਨੂੰ ਮਰਵਾ ਦੇਣਾ ਜੋ। ਇਹ ਚੁੱਪ ਕਰਕੇ ਉਹਨਾਂ ਦੀਆਂ ਗੁਲਾਮੀਆਂ ਕਰੀ ਗਏ। ਇੱਥੋਂ ਤੱਕ ਕਿ ਰਾਜਪੂਤ ਰਾਜਿਆਂ ਨੇ ਆਪਣੀਆਂ ਧੀਆਂ ਦੇ ਡੋਲੇ ਵੀ ਉਹਨਾਂ ਨੂੰ ਦਿੱਤੇ ਤੇ ਗੁਲਾਮੀ ਕਰੀ ਗਏ। ਬਾਅਦ ਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਏਡੀ ਰਹਿਮਤ ਹੋਈ ਤੇ ਬਾਕੀ ਸਾਰੇ ਇੰਡੀਆ ਦੇ ਵਿੱਚ ਕਦੀ ਬਹਾਦਰ ਸ਼ਾਹ, ਫਰੁੱਖਸ਼ਿਆਰ, ਮੁਹੰਮਦ ਸ਼ਾਹ ਰੰਗੀਲਾ, ਹੋਰ ਇੱਕੀ ਦੁੱਕੀ ਜਿਹੜੇ ਰਾਜੇ ਆ, ਪੂਰੇ ਹਿੰਦੁਸਤਾਨ 'ਚ ਰਾਜ ਕਰਦੇ ਰਹੇ, ਪਰ ਪੰਜਾਬ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਗਿਆ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੇ ਗਿਆ ਆ, ਉਹ ਜਿਹੜੇ ਚਾਪਲੂਸ ਬੰਦੇ ਸੀ, ਜਿਹਨਾਂ ਨੂੰ ਤਲੂਏ ਚੱਟਣ ਦੀ ਆਦਤ ਪਈ ਸੀ, ਉਹਨਾਂ ਨੇ ਪੱਗਾਂ ਦੇ ਸਿਰ ਤੇ ਵਸਾ ਲਏ ਭੁਪਿੰਦਰ ਸਿੰਘ ਵਰਗਿਆਂ ਨੇ। ਪਰ ਉਹਨਾਂ ਦੇ ਵਿੱਚੋਂ ਚਾਪਲੂਸੀ ਕਰਨ ਦੀ ਜਿਹੜੀ ਸੀ ਜਿਹੜੀ ਉਹ ਆਦਤ ਉਹ ਗਈ ਨਾ, ਚਾਪਲੂਸੀ ਕਰਦੇ ਰਹੇ। ਜਦੋਂ ਮਹਾਰਾਜਾ ਰਣਜੀਤ ਸਿੰਘ ਰਾਜ ਜਾਂਦਾ ਵਾ ਤੇ ਸਿੱਖਾਂ ਨੇ ਉਸੇ ਵੇਲੇ ਬਗਾਵਤ ਕਰਨੀ ਸ਼ੁਰੂ ਕਰਤੀ। ਭਾਈ ਗੁਰਦਿੱਤ ਸਿੰਘ ਕੋਮਾਗਾਟਾ ਮਾਰੂ, ਸੋਹਣ ਸਿੰਘ ਭਕਨਾ, ਗਦਰ ਲਹਿਰ ਵਾਲੇ ਬਾਬੇ, ਗਦਰੀ ਬਾਬੇ, ਬੱਬਰ ਅਕਾਲੀ, ਇਹਨਾਂ ਲਹਿਰਾਂ ਸ਼ੁਰੂ ਹੋ ਗਈਆਂ, ਕੂਕਾ ਲਹਿਰ, ਇਹਨਾਂ ਨੇ ਲਹਿਰਾਂ ਸ਼ੁਰੂ ਹੋ ਗਈਆਂ। ਪਰ ਇਹ ਚਾਪਲੂਸ ਸੀ ਭੁਪਿੰਦਰ ਸਿੰਘ ਵਰਗੇ ਮਜੀਠੀਏ ਰਾਜਾ, ਮਹਾਰਾਜਾ ਮਜੀਠੀਆ, ਫਰੀਦਕੋਟੀਆ ਜਾਂ ਕਪੂਰਥਲੇ ਵਾਲੇ ਜਿਹੜੇ ਰਾਜੇ ਸੀ ਨਾ, ਇਹਨਾਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ। ਉਸ ਟਾਈਮ ਕੋ ਚਾਪਲੂਸੀ ਇੰਨੀ ਕਰਦੇ ਸੀ, ਕਹਿੰਦੇ ਵੀ ਤੁਸੀਂ ਸਾਡੇ ਬੰਦੇ ਮਰਵਾਓਗੇ, ਇਹਨਾਂ ਨੇ ਸਾਨੂੰ ਮਾਰ ਦੇਣਾ ਜੇ ਤੁਹਾਡੇ ਤੁਸੀਂ ਨਾ ਬਗਾਵਤ ਕਰੋ। ਪਰ ਸਿੱਖਾਂ ਨੇ ਤਲੀ ਤੇ ਸਿਰ ਰੱਖ ਕੇ ਜਿੰਨਾ ਚਿਰ ਅੰਗਰੇਜ਼ਾਂ ਨੂੰ ਕੱਢਿਆ ਨੂੰ ਚ ਸਾਹ ਨਹੀਂ ਲਿਆ। ਜਦੋਂ ਪਹਿਲਾ ਸਭ ਤੋਂ ਮੋਰਚਾ ਲੱਗਿਆ, ਪਹਿਲੀ ਪਹਿਲੀ ਮੋਰਚੇ ਦੀ ਫਤਿਹ ਕੀਤੀ ਜਿਹੜੀ ਨਨਕਾਣਾ ਸਾਹਿਬ ਦੇ ਚਾਬੀਆਂ ਦਾ ਮੋਰਚਾ, ਜਦੋਂ ਚਾਬੀਆਂ ਦਾ ਮੋਰਚਾ ਲੱਗਿਆ ਉਦੋਂ ਤੱਕ ਤਾਂ ਖਾਲੀ ਸਾਡੀ ਸਾਡੀ ਲੜਾਈ ਸੀ ਪੰਜਾਬ ਨੂੰ ਆਜ਼ਾਦ ਕਰਾਉਣਾ ਸੀ। ਗੋਰਿਆਂ ਨੇ ਸਾਡੇ ਪੰਜਾਬ 'ਤੇ ਕਬਜ਼ਾ ਕੀਤਾ, ਅਸੀਂ ਪੰਜਾਬ 'ਚ ਗੋਰੇ ਭਜਾਉਣੇ ਆ। ਪਰ ਜਦੋਂ ਚਾਬੀਆਂ ਦਾ ਮੋਰਚਾ ਫਤਿਹ ਹੋਇਆ, ਉਦੋਂ ਹਿੰਦੁਸਤਾਨ ਦੇ ਗਾਂਧੀ ਹੋਣੀ ਇੱਧਰ ਆਣ ਕੇ ਕਹਿੰਦੇ, ਚਲੋ ਤੁਸੀਂ ਪੰਜਾਬ ਦਾ ਮੋਰਚਾ ਫਤਿਹ ਕਰ ਲਿਆ, ਸਮਝ ਲਓ ਆਪਣਾ ਹਿੰਦੁਸਤਾਨ ਦੀ ਆਜ਼ਾਦੀ ਦੀ ਜੜ੍ਹ ਵੱਜ ਗਈ। ਉਹ ਸਾਡੀ ਉਹਦੇ ਵਿੱਚ ਮਿਕਸਿੰਗ ਹੋ ਗਈ। ਕਰਾਉਣਾ ਤਾਂ ਅਸੀਂ ਪੰਜਾਬ ਆਜ਼ਾਦ ਸੀ, ਪਰ ਹਿੰਦੁਸਤਾਨ ਦੇ ਨਾਲ ਰਲ ਕੇ ਅਸੀਂ ਜਦੋਂ ਮੂਵਮੈਂਟ ਲੜੀ ਤੇ ਬਾਅਦ 'ਚ ਹਿੰਦੁਸਤਾਨ ਆਜ਼ਾਦ ਹੋ ਗਿਆ, ਪੰਜਾਬ ਫਿਰ ਗੁਲਾਮ ਦਾ ਗੁਲਾਮ ਹੀ ਰਹਿ ਗਿਆ। ਉਹ ਆਪਾਂ ਕਿਤੇ ਫੇਰ ਵੀਡੀਓ ਬਣਾਵਾਂਗੇ, ਜਿਹਨੂੰ ਵੀ ਕਿਸੇ ਭੈਣ ਭਰਾ ਚਾਹੁੰਦਾ ਹੋਵੇ ਉਸ ਬਾਰੇ 'ਚ ਪੁੱਛਣਾ ਵੀ ਕਿਸ ਤਰ੍ਹਾਂ ਮੂਵਮੈਂਟ ਜਿਹੜੀ ਪੰਜਾਬ ਵਾਲੀ ਆ ਉਹ ਹਿੰਦੁਸਤਾਨ ਵਾਲੇ ਦੇ ਨਾਲ ਮਿਕਸ ਹੋ ਗਈ। ਉਹ ਉਹ ਜੇ ਕਿਸੇ ਭੈਣ ਭਰਾ ਚਾਹੁੰਦਾ ਹੋਵੇ, ਜੇ ਕੋਈ ਚਾਹੁੰਦਾ ਪੂਰੀ ਹਿਸਟਰੀ ਸੁਣਨੀ, ਉਹ ਇਹ ਚੈਨਲ ਦੇ ਉੱਤੇ ਕਮੈਂਟ ਕਰਕੇ ਦੱਸ ਦੇ, ਅਸੀਂ ਉਹਨੂੰ ਪੂਰੀ ਹਿਸਟਰੀ ਦੱਸਾਂਗੇ ਵੀ ਕਿਸ ਤਰ੍ਹਾਂ ਕਿਹੜੀ ਕਿਹੜੀ ਗੱਲ ਕਰਨ ਪੰਜਾਬ ਦਾ ਜਿਹੜਾ ਮੋਰਚਾ ਸੀ ਉਹ ਹਿੰਦੁਸਤਾਨ ਦੇ ਮੋਰਚੇ ਨਾਲ ਮਿਕਸ ਹੋ ਗਿਆ ਤੇ ਫਿਰ ਅਸੀਂ ਇੱਕ ਇੱਕ ਗੁਲਾਮੀ ਦੂਸਰੀ ਗੁਲਾਮੀ ਦੇ ਵਿੱਚ ਆ ਗਏ। ਇਹ ਜੇ ਆਪਾਂ ਅੱਜ ਦੇ ਉਹ ਹਿਸਟਰੀ ਸੁਣਾਉਣ ਲੱਗਦੇ ਨੇ, ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਹੁਣ ਆਪਾਂ ਇੰਨਾ ਹੀ ਕਵਾਂਗੇ, ਮੈਂ ਪਹਿਲਾਂ ਤੋਂ ਹੀ ਰੌਲਾ ਪਾਉਂਦਾ ਆ ਰਿਹਾ ਵੀ ਇਹ ਝਾੜੂ ਪਾਰਟੀ ਜਿਹੜੀ ਆਰ ਐਸ ਤੋਂ ਆਰ ਐਸ ਐਸ ਤੋਂ ਵੀ ਜ਼ਿਆਦਾ ਮਾੜੀ, ਖਤਰਨਾਕ ਆ। ਇਹਨੇ ਤੁਹਾਡੇ ਬੱਚੇ ਮਾਰ ਦੇਣੇ ਜੋ, ਇਹਨਾਂ ਨੇ ਤੁਹਾਡੇ ਸਾਰੇ ਪਰ ਯਾਨੀ ਕਿ ਜੋ ਪੰਜਾਬ ਦੀ ਹਰਿਆਲੀ ਤਬਾਹੀ ਕਰ ਦੇਣੀ ਜੋ, ਇਹਨੇ ਸਭ ਕੁਛ ਤਬਾਹ ਕਰ ਦੇਣਾ ਸੀ। ਪਰ ਨਹੀਂ ਬ- ਬ- ਲੋਕੀ ਸਮਝੇ, ਫਿਰ ਵੀ ਉਹਨਾਂ ਨੂੰ ਤਿੰਨ ਐਮ ਪੀ ਦੇ ਦਿੱਤੇ ਆ।
ਹੁਣ ਤੁਸੀਂ ਇਹ ਗੱਲ ਵੱਲ ਧਿਆਨ ਦਿਓ, ਜੇ ਤੇ ਆਪਣੇ ਬੱਚਿਆਂ ਦੀਆਂ ਅਰਥੀਆਂ ਮੋਢਿਆਂ 'ਤੇ ਚੁੱਕਣੀਆਂ ਵਾ, ਫਿਰ ਤਿਆਰ ਰਹੋ ਅਗਾਂਹ ਅਗਲੀਆਂ ਵੋਟਾਂ ਵਿੱਚ ਜੋ ਵੀ ਆਊਗਾ ਇਹਨਾਂ ਦਾ ਸਾਥ ਦੇ ਜਾਓ, ਤਗੜੇ ਹੋ ਗਏ। ਜੇ ਆਪਣੇ ਬੱਚੇ ਬਾਹਰ ਕੱਢਣੇ ਆ ਤੇ ਤੁਸੀਂ ਤਗੜੇ ਹੋ ਕੇ ਨਾਲ ਸਾਥ ਦਿਓ, ਨਹੀਂ ਤੇ ਜੇ ਖਾਲਸੇ ਰਾਜ ਦੀ ਗੱਲ ਕਰਨ ਵਾਲਿਆਂ ਦਾ ਖਾ- ਸਾਥ ਦਿਓ। ਅੱਜ ਵੀ ਜੇ ਕੋਈ ਜਿਨ੍ਹਾਂ ਨੇ ਪੱਗਾਂ ਦੇ ਸਿਰ ਵਸਾਏ ਆ, ਅੰਗਰੇਜ਼ਾਂ ਦੀ ਚਾਪਲੂਸੀ ਕਰਨ ਦੀ ਉਹਨਾਂ ਨੂੰ ਆਦਤ ਆ, ਉਹਨਾਂ 'ਚ ਖੂਨ ਉਹ ਗੁਲਾਮਾਂ ਵਾਲਾ ਹੀ ਆ ਜਿਹੜਾ ਚਾਪਲੂਸਾਂ ਵਾਲਾ, ਚਪੜੀਆਂ ਚੱਟਾਂ ਵਾਲਾ, ਕੌਲੀ ਚੱਟਾਂ ਵਾਲਾ ਖੂਨ ਹੈ ਜਿਹਦੇ ਵਿੱਚ। ਉਹਨਾਂ ਨੇ ਪੱਗਾਂ ਸਿਰ ਜ਼ਰੂਰ ਵਸਾਏ ਆ, ਪਰ ਜੇ ਕੋਈ ਖਾਲਸਾ ਰਾਜ ਦੀ ਗੱਲ ਕਰਦਾ ਉਹਦੀ ਡਟ ਕੇ ਵਿਰੋਧ ਕਰਦੇ ਆ, ਉਹਦੇ ਵਰਖਲਾਫੀ ਕਰਦੇ ਆ, ਉੱਥੇ ਤੱਕ ਉਹਨੂੰ ਹਿੰਦੁਸਤਾਨ ਗੌਰਮੈਂਟ ਕੋਲ ਸ਼ਿਕਾਇਤਾਂ ਵੀ ਕਰਦੇ ਆ। ਇਹਨਾਂ ਇਹਨਾਂ ਦੇ ਵਿੱਚ ਉਹ ਗੋਰੇ ਦੇ ਕਹਿਣ ਦੇ ਮੁਤਾਬਕ ਇਹਨਾਂ 'ਚ ਖੂਨ ਹੈ ਜਿਹੜਾ ਉਹਨਾਂ ਚਾਪਲੂਸਾਂ ਚ ਕੁੱਲੀ ਚੱਟਾਂ ਦਾ ਹੀ ਆ ਗਿਆ ਵਾ, ਜਿਹੜੇ ਖਾਲਸਾ ਰਾਜ ਦੀ ਵਿਰੋਧਤਾ ਕਰਦੇ ਆ। ਅੱਜ ਹੈਗੇ ਆ, ਬਹੁਤੇ ਜ਼ਿਆਦੇ ਹੈਗੇ ਆ ਜਿਹੜੇ ਖਾਲਸਾ ਰਾਜ ਦੇ ਵਿੱਚ ਪੰਜਾਹ ਪਰਸੈਂਟ ਤੋਂ ਵੱਧ ਜਿਹੜੇ ਖਾਲਸਾ ਰਾਜ ਚਾਹੁੰਦੇ ਆ। ਖਾਲਸੇ ਰਾਜ ਦੀ ਨੀਂਹ ਪੱਥਰ ਰੱਖਿਆ ਗਿਆ ਵਾ, ਸਾਰੇ ਜਾਣੇ ਚਾਹੁੰਦੇ ਵੀ ਸਾਡਾ ਆਪਣਾ ਰਾਜ ਹੋਵੇ, ਪਰ ਜਿਹੜੇ ਚਾਪਲੂਸ ਕੌਲੀ ਚੱਟ ਉਦੋਂ ਦੇ ਮੁਗਲਾਂ ਦੇ ਟਾਈਮ ਤੋਂ ਹਜ਼ਾਰ ਸਾਲ ਤੋਂ ਜਿਹਨਾਂ ਨੇ ਜਿਹਨਾਂ ਚਾਪਲੂਸੀ ਕਰਨ ਦੀ ਆਦਤ ਵੀ ਕਿ ਨਹੀਂ, ਅੱਜ ਇਹਨਾਂ ਦੀ ਚਾਪਲੂਸ ਦਿੱਲੀ ਦੀ ਚਾਪਲੂਸੀ ਕਰਨ ਡਏ ਆ। ਸੋ ਮੈਂ ਸਾਰਿਆਂ ਨੂੰ ਫਿਰ ਅਗਾਂਹ ਕਰੂੰਗਾ, ਇਹਨਾਂ ਕੋਲੋਂ ਬਚੋ, ਇਹਨਾਂ ਨੂੰ ਮੂੰਹ ਨਾ ਲਾਓ, ਗਾਂਹ ਤੋਂ ਇਹਨਾਂ ਨੂੰ ਪਿੰਡਾਂ 'ਚ ਵੜਨ ਨਾ ਦਿੱਤਾ ਜਾਵੇ, ਇਹਨਾਂ ਦੇ ਜ਼ਿਆਦਾ ਤੋਂ ਜ਼ਿਆਦਾ ਵਿਰੋਧ ਹੋਵੇ ਜਿੰਨਾ ਚਿਰ ਨਸ਼ੇ ਬੰਦ ਨੇ। ਦੋ ਐਮ ਐਲ ਏ ਜਿਹੜੇ ਆ ਉਹ ਵਧਾਈ ਦੇ ਪਾਤਰ ਆ, ਜਿਨ੍ਹਾਂ ਨੇ ਕਿਹਾ ਵੀ ਸਾਡੀ ਸਰਕਾਰ ਨਿਕੰਮੀ ਆ, ਇਹ ਨਸ਼ੇ ਬੰਦ ਕਰਨ ਦੇ ਵਿੱਚ ਵੀ ਕਾਮਯਾਬ ਨਹੀਂ ਹੋਈ। ਹੋਰ ਵੀ ਜੋ ਧੱਕੇਸ਼ਾਹੀਆਂ ਹੁੰਦੀਆਂ, ਗੈਂਗਸਟਰੀ ਦੀ ਲੋਕਾਂ ਨੂੰ ਲੁੱਟਾਂ ਖੋਹਾਂ ਹੁੰਦੀਆਂ, ਸਭ ਕੁਛ ਬਹੁਤ ਵਧੀਆ ਹੀ ਆ, ਪੁਲਿਸ ਰਿਸ਼ਵਤਖੋਰੀ ਵਧੀ ਆ ਤੇ।